ਹੁਣ ਮੈਂ ਆਪਣਾ ਲੁਧਿਆਣੇ ਖੇਲ ਕੇ ਆਇਆ ਸੜਸਠ ਗੇਮਸ ਨੈਸ਼ਨਲਸ, ਅਤੇ ਉਹ 'ਚ ਪੰਤਾਲੀ ਕਿਲੋ ਕਿਲੋ ਵਰਗ 'ਚ ਮੇਰਾ ਗੋਲਡ ਆਇਆ।
ਇਸ ਖਿਡਾਰੀ 'ਚ ਉਹ ਸਾਰੀਆਂ ਕੁਆਲਿਟੀਆਂ ਨੇ ਜੋ ਇੱਕ ਚੰਗੇ ਖਿਡਾਰੀ 'ਚ ਹੋਣੀਆਂ ਚਾਹੀਦੀਆਂ ਨੇ।
ਮੈਂ ਪਿਛਲੇ ਸਾਲ ਨੈਸ਼ਨਲ ਸਬ ਜੂਨੀਅਰ ਨੈਸ਼ਨਲ 'ਚ ਮੈਂ ਚੇਨਈ ਗਿਆ ਸੀ, ਉਹ 'ਚ ਵੀ ਮੇਰਾ ਫਸਟ ਮੈਡਲ ਆ।
ਇਹਨੂੰ ਅਸੀਂ ਸਬ ਜੂਨੀਅਰ ਟੀਮ ਦਾ ਕੈਪਟਨ ਬਣਾਇਆ ਹੋਇਆ। ਇਹ ਸਵੇਰੇ ਲਗਾਤਾਰ ਉਹਨਾਂ ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦਾ ਹੈ, ਲਗਾਤਾਰ ਮਿਹਨਤ ਕਰਦਾ ਹੈ, ਸਵੇਰੇ ਪੰਜ ਵਜੇ ਆਉਂਦਾ ਹੈ।
ਮੈਂ ਸਵੇਰੇ ਸਵੇਰੇ ਪੰਜ ਵਜੇ ਉੱਠ ਉੱਠਦਾ ਹਾਂ। ਸਵੇਰੇ ਮਤਲਬ ਕਿ ਇੱਥੇ ਇੱਥੇ ਹੀ ਆਉਂਦਾ ਮੈਂ, ਮਤਲਬ ਕਿ ਡੇਲੀ ਸਾਡੀ ਪ੍ਰੈਕਟਿਸ ਜਿਹੜਾ ਵੀ ਸਰ ਕਰਾਉਂਦੇ ਆ।
ਇਹ ਹੈ gurdaspur ਦਾ ਰਘੂ ਮਹਿਰਾ, ਜੋ ਦਸਵੀਂ ਕਲਾਸ ਦੀ ਪੜ੍ਹਾਈ ਕਰ ਰਿਹਾ ਹੈ ਤੇ ਕੁਝ ਦਿਨ ਪਹਿਲਾਂ ਹੋਈਆਂ ਕੌਮੀ ਪੱਧਰੀ ਸਕੂਲ ਖੇਡਾਂ ਦੇ ਵਿੱਚ gold medal ਜਿੱਤ ਲਿਆ ਆ। ਉਸਨੇ ਆਪਣੇ ਪਿਤਾ ਦੀ ਮੌਤ ਨੂੰ ਵੀ ਮਾਨਸਿਕ ਤੌਰ ਦੇ ਉੱਤੇ ਹਾਵੀ ਨਹੀਂ ਹੋਣ ਦਿੱਤਾ। ਦੱਸਿਆ ਜਾ ਰਿਹਾ ਕਿ ਸਾਧਨਾਂ ਦੀ ਕਮੀ ਹੋਣ ਦੇ ਬਾਵਜੂਦ ਵੀ ਉਹ ਨੈਸ਼ਨਲ ਚੈਂਪੀਅਨ ਬਣ ਗਿਆ। ਰਘੂ ਮਹਿਰਾ ਨੇ ਦੱਸਿਆ ਕਿ ਉਹ ਦਸਵੀਂ ਕਲਾਸ ਦਾ ਵਿਦਿਆਰਥੀ ਹੈ, ਉਸਦੇ ਪਿਤਾ ਵੀ judo ਖੇਡਦੇ ਸੀ। ਉਸਨੇ ਕਿਹਾ ਕਿ ਉਸਦੇ ਪਿਤਾ ਦਾ ਸੁਪਨਾ ਸੀ ਅਤੇ ਉਸ ਨੂੰ ਪੂਰਾ ਕਰਨ ਦੇ ਲਈ ਉਹ ਹੁਣ ਮਿਹਨਤ ਕਰ ਰਿਹਾ ਹੈ।
ਮੇਰਾ ਨਾਂ ਰਘੂ ਮਹਿਰਾ, ਮੈਂ ਮੈਂ Shakargarh D A V senior secondary school 'ਚ ਪੜ੍ਹਨ ਵਾਲਾ ਦਸਵੀਂ ਕਲਾਸ ਦਾ ਵਿਦਿਆਰਥੀ ਹਾਂ। ਅਤੇ ਹੁਣ ਮੈਂ ਆਪਣਾ ਲੁਧਿਆਣੇ ਖੇਲ ਕੇ ਆਇਆ ਸੜਸਠ ਗੇਮਸ ਨੈਸ਼ਨਲਸ, ਅਤੇ ਉਹ 'ਚ ਪੰਤਾਲੀ ਕਿਲੋ ਕਿਲੋ ਵਰਗ 'ਚ ਮੇਰਾ ਗੋਲਡ ਆਇਆ ਪਹਿਲਾ ਸਥਾਨ।
ਤੇ ਕਿਹੜੀ ਕਿਹੜੀ ਟੀਮ ਨਾਲ ਤੁਹਾਡਾ ਮੈਚ ਹੋਇਆ ਸੀਗਾ?
ਮੇਰਾ ਮੇਰਾ ਹੋਇਆ ਸੀ, ਮੇਰੇ ਪੰਜ ਸਟੇਟਾਂ ਨਾਲ ਹੋਇਆ ਸੀ।
ਕਿਹੜੀ ਕਿਹੜੀ ਸਟੇਟ?
ਮੇਰੇ ਮਨੀਪੁਰ ਸੀ, ਮਹਾਰਾਸ਼ਟਰ ਸੀ, ਆਂਧਰਾ ਪ੍ਰਦੇਸ਼ ਸੀ, ਆਪਣੇ ਦਿੱਲੀ ਸੀ, ਅਰੁਣਾਚਲ ਸੀ।
ਫਾਈਨਲ ਕਿਹਦੇ ਨਾਲ ਹੋਇਆ?
ਮੈਂ ਅਰੁਣਾਚਲ ਪ੍ਰਦੇਸ਼ ਨਾਲ ਸੀ।
ਕਿੰਨੇ ਸਕੋਰ ਨਾਲ ਹਰਾਇਆ ਉਹਨੂੰ?
ਮੈਂ ਉਸਨੂੰ ਚੋਕ, ਸਾਡੀ judo ਦੀ ਭਾਸ਼ਾ 'ਚ ਚੋਕ ਦੇ ਨਾਂ 'ਤੇ ਹਰਾਇਆ ਸੀ ਉਹਨੂੰ।
ਹੋਰ ਕੀ ਕੀ ਅਚੀਵਮੈਂਟ, ਕਿਹੜੇ ਕਿਹੜੇ ਮਤਲਬ ਮੈਡਲ ਜਿੱਤੇ?
ਮੈਂ ਪਿਛਲੇ ਸਾਲ ਨੈਸ਼ਨਲ ਸਬ ਜੂਨੀਅਰ ਨੈਸ਼ਨਲ 'ਚ ਮੈਂ ਚੇਨਈ ਗਿਆ ਸੀ, ਉਹ 'ਚ ਵੀ ਮੇਰਾ ਫਸਟ ਮੈਡਲ ਆ।
ਕਿਸ ਕਿੰਨਾ ਦਾ ਸਮਾਂ ਦਿੰਦੇ ਪ੍ਰੈਕਟਿਸ ਨੂੰ, ਕਿਹੜੇ ਕਿਹੜੇ ਟਾਈਮ ਪ੍ਰੈਕਟਿਸ ਕਰਦੇ ਹੋ?
ਮੈਂ ਸਵੇਰੇ ਸਵੇਰੇ ਪੰਜ ਵਜੇ ਉੱਠ ਉੱਠਦਾ ਹਾਂ ਸਵੇਰੇ, ਮਤਲਬ ਕਿ ਇੱਥੇ ਇੱਥੇ ਹੀ ਆਉਂਦਾ ਮੈਂ, ਮਤਲਬ ਕਿ ਡੇਲੀ ਸਾਡੀ ਪ੍ਰੈਕਟਿਸ ਜਿਹੜਾ ਵੀ ਸਰ ਕਰਾਉਂਦੇ ਆ, ਉਹੀ ਕਰਵਾਉਂਦੇ ਆ ਸਾਨੂੰ ਜੋ ਕਰਵਾਉਂਦੇ।
ਕਿੰਨੀ ਦੇਰ ਹੋ ਗਈ judo ਕਰਦੇ?
ਸਾਨੂੰ ਹੋ ਗਿਆ ਸੱਤ ਸੱਤ ਅੱਠ ਸਾਲ ਹੋ ਗਏ ਸਾਨੂੰ।
ਕਿਉਂ ਆਏ judo 'ਚ?
ਜਦੋਂ ਪਾਪਾ ਪਾਪਾ ਦੇ ਕਾਰਨ ਆਏ ਸੀ ਆਪਾਂ, ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ।
ਪਾਪਾ ਖਿਡਾਰੀ?
ਹੋਰ ਕੌਣ ਕੌਣ ਗੇਮ ਕਰਦਾ?
ਪਾਪਾ ਖਿਲਾੜੀ ਸੀ ਸਾਡੇ, judo ਦੇ ਪਲੇਅਰ ਸੀ।
ਹੋਰ ਕੌਣ ਕੌਣ ਕਰਦਾ?
ਹੋਰ judo ਮੇਰਾ ਬ੍ਰਦਰ ਕਰਦਾ ਪਿਆ ਇਸ ਟਾਈਮ।
ਵੱਡਾ?
ਹਾਂਜੀ ਹਾਂਜੀ।
ਉਹਨੇ ਕੋਈ ਛੱਡਤੀ judo ਜਾਂ ਕਰਦਾ ਉਹ?
ਉਹ ਕਰਦੇ ਪਏ ਆ ਹਾਲੇ, ਮਤਲਬ ਕਿ ਹੁਣ ਸ਼ਾਸਤਰੀ ਸਰ ਦੇ ਥਰੂ ਲੱਗੇ ਦਾ ਉੱਥੇ ਆਪਣੇ ਦੂਨ ਇੰਟਰਨੈਸ਼ਨਲ ਸਕੂਲ ਲੱਗੇ ਦੇ ਕੋਚ।
ਕੀ ਏਮ ਹੈਗਾ ਆਪਣਾ?
ਮੈਂ ਇੰਟਰਨੈਸ਼ਨਲ ਮੈਡਲ।
ਉਹਦੇ ਵਾਸਤੇ ਕਿੰਨੀ ਕੁ ਪ੍ਰੈਕਟਿਸ ਕਰ ਰਹੇ ਹੋ?
ਜੀ, ਸਾਨੂੰ ਮਤਲਬ ਕਿ ਪੂਰੀ ਸਵੇਰੇ ਸ਼ਾਮ ਕਰਨੀ ਚਾਹੀਦੀ ਹੈ।
ਉੱਥੇ ਹੀ ਰਘੂ ਦੇ ਕੋਚ ਨੇ ਸਰਕਾਰ ਤੋਂ ਮੰਗ ਕੀਤੀ ਕਿ ਅਜਿਹੇ ਖਿਡਾਰੀਆਂ ਦੀ ਮਦਦ ਕੀਤੀ ਜਾਵੇ, ਸਿਰਫ ਐਲਾਨ ਹੀ ਨਾ ਕੀਤੇ ਜਾਣ, ਅਜਿਹੇ ਖਿਡਾਰੀਆਂ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕੀਤਾ ਜਾਵੇ।
ਮੈਂ ਸਮਝਦਾ ਇੱਕ ਚੰਗੇ ਪਲੇਅਰ ਦੇ ਵਿੱਚ ਜੋ ਗੁਣ ਹੋਣੇ ਚਾਹੀਦੇ ਨੇ, ਕਿਉਂਕਿ ਮਨ ਦੇ ਜੀਤੇ ਜੀਤ ਹੈ, ਮਨ ਦੇ ਹਾਰੇ ਹਾਰ। ਇਹ ਮਨ ਦੇ ਤੌਰ ਤੇ ਹਾਰਿਆ ਨਹੀਂ, ਉਹਦੇ ਹਾਰਨ ਉਹ ਤੋਂ ਤਕੜਾ ਹੋਇਆ। ਇਸ ਖਿਡਾਰੀ 'ਚ ਉਹ ਸਾਰੀਆਂ ਕੁਆਲਿਟੀਆਂ ਨੇ ਜੋ ਇੱਕ ਚੰਗੇ ਖਿਡਾਰੀ 'ਚ ਹੋਣੀਆਂ ਚਾਹੀਦੀਆਂ ਨੇ। ਮੈਂ ਤਾਂ ਇਹਨੂੰ ਆਪਣੇ ਸੈਂਟਰ ਦਾ ਉੱਪਰ ਦਾ ਜਿਹੜਾ ਡਾਕਟਰ ਜਕਾਨੋ ਜਕਾਰੋ ਕਾਨੋ ਕਹਿਣਾ, ਕਿਉਂਕਿ ਇਹ ਇਕੱਲਾ ਆਪਣੇ ਲਈ ਨਹੀਂ ਖੇਡਦਾ, ਇਹ ਖੇਡਦਾ ਸਮੁੱਚੀ ਟੀਮ ਲਈ ਹੈ। ਇਹਨੂੰ ਅਸੀਂ ਸਬ ਜੂਨੀਅਰ ਟੀਮ ਦਾ ਕੈਪਟਨ ਬਣਾਇਆ ਹੋਇਆ। ਇਹ ਸਵੇਰੇ ਲਗਾਤਾਰ ਉਹਨਾਂ ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦਾ ਹੈ, ਲਗਾਤਾਰ ਮਿਹਨਤ ਕਰਦਾ ਹੈ, ਸਵੇਰੇ ਪੰਜ ਵਜੇ ਆਉਂਦਾ ਹੈ। ਪੜ੍ਹਾਈ ਦਾ ਪ੍ਰੈਸ਼ਰ ਵੀ ਹੈ, ਦਸਵੀਂ ਕਲਾਸ ਹੈ, ਸ਼ੱਗੜ ਸਕੂਲ ਦਾ ਇਹ ਵਿਦਿਆਰਥੀ ਹੈ। ਮੈਂ ਸਮਝਦਾ ਇੱਕ ਡਾਈਟ ਜਿਹੜੀ ਹੁੰਦੀ ਹੈ ਇੱਕ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਉਹ ਡਾਈਟ ਜੇ ਘਰ ਦੇ ਵਿੱਚ ਗਰੀਬੀ ਹੈ, ਘਰ ਦੇ ਹਾਲਾਤ ਹੀ ਨਹੀਂ ਕਿ ਉਹ ਪੂਰੀ ਕਰ ਸਕੇ, ਤਾਂ ਇਹਦੇ ਲਈ ਸਾਡੇ ਜਿਹੜੇ ਸੀਨੀਅਰ ਖਿਡਾਰੀ ਸਤੀਸ਼ ਕੁਮਾਰ ਨੇ ਜਾਂ ਕੋਈ ਹੋਰ ਨੇ, ਉਹ ਜਾਂ ਪੰਜਾਬ ਪੁਲਿਸ ਦੇ ਖਿਡਾਰੀ ਨੇ, ਉਹਨਾਂ ਖਿਡਾਰੀਆਂ ਨੇ ਯਤਨ ਕਰਕੇ ਇਹਦੀ ਡਾਈਟ ਦਾ ਜਿਹੜਾ ਪ੍ਰਬੰਧ ਕੀਤਾ, ਕਿਉਂਕਿ ਸਰਕਾਰ ਵੱਲੋਂ ਜਿਹੜੀ ਡਾਈਟ ਮਿਲਦੀ ਉਹ ਸਿਰਫ ਛੇ ਮਹੀਨੇ ਮਿਲਦੀ ਹੈ। ਜੁਲਾਈ 'ਚ ਉਹ ਡਾਈਟ ਸ਼ੁਰੂ ਕੀਤੀ ਤੇ ਇਕੱਤੀ ਦਸੰਬਰ ਨੂੰ ਜਿਹੜੀ ਉਹ ਡਾਈਟ ਬੰਦ ਹੋ ਗਈ ਇੱਕ ਸੌ ਪੱਚੀ ਰੁਪਏ ਡਾਈਟ ਦੇ ਨਾਲ, ਜਦੋਂ ਕਿ ਸਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਇੱਕ ਛੋਟੇ ਵਿਦਿਆਰਥੀ ਦਾ ਜਿਹੜਾ ਪਾਵਰ ਗੇਮ ਕਰਦਾ ਹੈ ਉਹਦੀ ਸਾਢੇ ਚਾਰ ਸੌ ਰੁਪਏ ਡਾਈਟ ਜਿਹੜੀ ਹੈ ਉਹ ਰਿਕਮੈਂਡ ਕੀਤੀ ਹੈ। ਤੇ ਜਿਹੜੀਆਂ judo ਦੇ ਲਈ ਕਰਨ ਵਾਸਤੇ ਕਿਟਾਂ ਦੀ ਲੋੜ ਹੈ, ਸਮਾਨ ਦੀ ਲੋੜ ਹੈ, ਉਹ ਸਮਾਨ ਬਹੁਤ ਮਹਿੰਗਾ ਹੈ। ਜਿਹੜੀ ਇੱਕ ਇੰਟਰਨੈਸ਼ਨਲ ਖਿਡਾਰੀ ਬਣਨ ਲਈ ਜੇ ਕਹਿੰਦਾ ਸੁਪਨਾ ਪੂਰਾ ਕਰਨਾ ਤਾਂ ਉਹ ਕਿੱਟ ਤੀਹ ਹਜ਼ਾਰ ਰੁਪਏ ਦੀ ਆਉਣੀ ਹੈ। ਤੇ ਪਰ ਇਹ ਕਿਉਂਕਿ ਇਹ ਜਿਹੜੀ ਕਿੱਟ ਪਾ ਕੇ ਖੇਡਦਾ ਉਹ ਕਿੱਟ ਤਾਂ ਮਸਾਂ ਹੀ ਤਿੰਨ ਚਾਰ ਹਜ਼ਾਰ ਪੰਜ ਹਜ਼ਾਰ ਦੇ ਰੁਪਏ ਦੀ ਕਿੱਟ ਹੈ, ਪਰ ਉਹ ਵੀ ਇਹ ਖਰੀਦ ਨਹੀਂ ਸਕਦਾ। ਜੇ ਇੰਟਰਨੈਸ਼ਨਲ ਬਣਨਾ ਤਾਂ ਇਹਦੇ ਲਈ ਪਾਸਪੋਰਟ ਬਣਾਉਣਾ ਪੈਣਾ। ਪਾਸਪੋਰਟ ਇਹਦਾ ਇਕੱਲੇ ਦਾ ਨਹੀਂ ਬਣਨਾ, ਸਾਰੇ ਪਰਿਵਾਰ ਦਾ ਬਣਨਾ, ਤੇ ਉਹਦੇ ਲਈ ਵੀ ਪੈਸੇ ਦੇ ਖਰਚਣ ਦੀ ਲੋੜ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇੱਕ ਪਲੇਅਰ ਦੇ ਲਈ ਇੱਕ ਬਹੁਤ ਵੱਡਾ ਪ੍ਰਬੰਧ ਹੋਣਾ ਚਾਹੀਦਾ।
ਕੋਚ ਨੇ ਕਿਹਾ ਕਿ ਸਰਕਾਰਾਂ ਨੂੰ ਖੋਖਲੀ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਉੱਭਰਦੇ ਖਿਡਾਰੀਆਂ ਲਈ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਉਹਨਾਂ ਮੰਗ ਕੀਤੀ ਕਿ ਅਜਿਹੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਜੋ ਸਾਧਨਾਂ ਦੀ ਕਮੀ ਆਉਂਦੀ ਹੈ, ਉਸ ਨੂੰ ਵੀ ਪੂਰਾ ਕਰਨਾ ਚਾਹੀਦਾ ਹੈ। gurdaspur ਤੋਂ ਰੋਹਿਤ ਗੁਪਤਾ, punjabi lok channel.